ਮਨ ਬੇਸ਼ੱਕ ਕੱਲ੍ਹ ਦਾ ਉਦਾਸ ਹੈ ਜਦੋਂ ਕਿ Rajvir Jawanda ਦੀ ਐਕਸੀਡੈਂਟ ਵਾਲੀ ਖਬਰ ਆਈ। ਬੇਸ਼ੱਕ Rajvir Jawanda ਹੁਣ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਦਾਖਲ ਹੈ, ਪਰ ਜਿਸ ਤਰੀਕੇ ਨਾਲ ਪੂਰੀ ਦੁਨੀਆ ਭਰ ਦੇ ਵਿੱਚ ਵੱਸਦੇ ਪੰਜਾਬੀ ਰਾਜਵੀਰ ਦੇ ਲਈ ਅਰਦਾਸਾਂ ਦੁਆਵਾਂ ਕਰ ਰਹੇ ਨੇ। ਪਰ ਹੁਣੇ-ਹੁਣੇ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰ ਰਿਹਾ ਕਿ ਜਿਹੜੀ Rajvir Jawanda ਦੀ ਸਿਹਤ ਨੂੰ ਲੈ ਕੇ ਜੋ ਤਾਜ਼ਾ ਅਪਡੇਟ ਆ, ਤਾਜ਼ਾ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ Rajvir Jawanda ਦੀ ਜਿਹੜੀ ਸਿਹਤ ਹੈ ਉਹਦੇ ਵਿੱਚ ਕੁਝ ਨਾ ਕੁਝ ਸੁਧਾਰ ਹੋ ਰਿਹਾ, ਕੁਝ ਨਾ ਕੁਝ ਰਿਕਵਰੀ ਹੋਈ ਹੈ। Rajvir Jawanda ਦੇ ਨੂੰ ਹੌਸਲਾ, ਵਾਹਿਗੁਰੂ ਦੀ ਕਿਰਪਾ ਨਾਲ ਉਹਨੂੰ ਹੌਸਲਾ ਮਿਲ ਰਿਹਾ। ਜਿਸ ਤਰੀਕੇ ਨਾਲ ਤੁਸੀਂ ਅਰਦਾਸਾਂ ਦੁਆਵਾਂ ਕਰ ਰਹੇ ਹੋ, ਉਸ ਤਰੀਕੇ ਦੇ ਨਾਲ Rajvir Jawanda ਦੀ ਸਿਹਤ ਦੇ ਵਿੱਚ ਸੁਧਾਰ ਹੋਇਆ। ਹੁਣੇ ਹੁਣੇ ਡਾਕਟਰਾਂ ਦੇ ਨਾਲ ਗੱਲਬਾਤ ਹੋਈ ਤੇ ਡਾਕਟਰਾਂ ਨੇ ਜਾਣਕਾਰੀ ਦਿੱਤੀ ਕਿ Rajvir Jawanda ਜਿਹੜਾ ਹੈਗਾ ਉਹ ਉਸ ਦੀ ਸਿਹਤ ਦੇ ਵਿੱਚ ਕੁਝ ਨਾ ਕੁਝ ਸੁਧਾਰ ਹੋਇਆ। ਬੇਸ਼ੱਕ ਰਾਜਵੀਰ ਜਿਹੜਾ ਵੈਂਟੀਲੇਟਰ 'ਤੇ ਹੈ, ਪਰ ਉਹਦੀ ਜਿਹੜੀ ਸਿਹਤ ਦੇ ਵਿੱਚ ਕੁਝ ਨਾ ਕੁਝ ਸੁਧਾਰ ਹੋਇਆ। ਸਿਆਣੇ ਕਹਿੰਦੇ ਆ ਕਿ ਦਵਾਵਾਂ ਜਿਹੜੀਆਂ ਹੁੰਦੀਆਂ ਨੇ ਉਹ ਦਵਾ ਨੂੰ ਜ਼ਿਆਦਾ ਲੱਗਦੀਆਂ ਨੇ, ਪਰ ਜਿਸ ਤਰੀਕੇ ਨਾਲ ਪੂਰਾ ਦੁਨੀਆ ਦੇ ਵਿੱਚ ਰਹਿ ਰਹੇ ਪੰਜਾਬੀ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਜਿਸ ਤਰੀਕੇ ਨਾਲ ਰਾਜਵੀਰ ਦੇ ਲਈ ਅਰਦਾਸਾਂ ਕਰ ਰਹੀਆਂ ਨੇ, ਤਾਂ ਜਿਹੜੀਆਂ ਇਹ ਅਰਦਾਸਾਂ ਨੇ ਇਹ ਤੁਹਾਡੀਆਂ ਅਰਦਾਸਾਂ ਜਾਈਆਂ ਨਹੀਂ ਜਾਣਗੀਆਂ, ਇਹ ਤੁਹਾਡੀਆਂ ਅਰਦਾਸਾਂ ਨੂੰ ਬਿਲਕੁਲ ਬੂਰ ਪਵੇਗਾ। ਉਸ ਤਰੀਕੇ ਨਾਲ Rajvir Jawanda ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ। ਪਰ ਕਈ ਜਾਂ ਨਿਊਜ਼ ਚੈਨਲ ਰੱਖ ਲਓ ਜਾਂ ਤੁਸੀਂ ਵੈਸੇ ਯੂਟਿਊਬਰ ਨੇ, ਉਹ ਵੈਸੇ ਹੀ ਪੋਸਟਾਂ ਪਾ ਰਹੇ ਨੇ। ਕਿਰਪਾ ਕਰਕੇ ਇਸ ਤਰੀਕੇ ਦੀ ਕੋਈ ਪੋਸਟ ਨਾ ਪਾਓ ਕਿ ਜਿਸ ਦੇ ਨਾਲ ਉਹਦੇ ਪਰਿਵਾਰ ਨੂੰ ਦੁੱਖ ਲੱਗੇ। Rajvir Jawanda ਦੀ ਜਿਹੜੀ ਸਿਹਤ ਹੈ ਉਹ ਕਾਮਯਾਬ ਹੋ ਰਹੀ ਹੈ, ਉਹ ਤਕੜੀ ਹੋ ਰਹੀ ਹੈ। ਜਿਸ ਤਰੀਕੇ ਨਾਲ ਕਈ ਸੋਸ਼ਲ ਮੀਡੀਆ 'ਤੇ ਮੈਂ ਵੇਖਿਆ ਪੋਸਟਾਂ ਪਾ ਰਿਹਾ ਸੀ ਦੀਆਂ ਪੋਸਟਾਂ ਪਾ ਰਿਹਾ ਸੀ, ਨਹੀਂ Rajvir Jawanda ਹੈ। ਰਾਜਵੀਰ ਦੀ ਜਿਸ ਤਰੀਕੇ ਦੇ ਨਾਲ ਜੋ ਰਾਜਵੀਰ ਰਾਜਵੀਰ ਨੇ ਖੱਟਿਆ ਉਹ ਸਭ ਨੂੰ ਪਤਾ। ਜ਼ਿੰਦਗੀ ਦੇ ਵਿੱਚ ਲੋਕ ਪੈਸਾ ਬਣਾ ਲੈਂਦੇ ਨੇ, ਹੋਰ ਬਹੁਤ ਕੁਝ ਬਣਾ ਲੈਂਦੇ ਨੇ, ਪਰ ਰਾਜਵੀਰ ਨੇ ਜੋ ਪਿਆਰ, ਜੋ ਸਤਿਕਾਰ ਉਹ ਲੋਕਾਂ 'ਚ ਖੱਟਿਆ, ਉਹ ਹਮੇਸ਼ਾ ਇਸ ਤਰੀਕੇ ਨਾਲ ਹੀ ਰਾਜਵੀਰ ਦੇ ਸਾਡੇ ਵਿੱਚ ਹੈ, ਇਸ ਤਰੀਕੇ ਨਾਲ ਬਰਕਰਾਰ ਉਹ ਰੱਖੇਗਾ। ਕਿਉਂਕਿ ਰਾਜਵੀਰ ਨੂੰ ਜਿਸ ਤਰੀਕੇ ਨਾਲ ਤੁਸੀਂ ਪਿਆਰ ਅਤੇ ਸਤਿਕਾਰ ਦੇ ਰਹੇ ਹੋ, ਰਾਜਵੀਰ ਚੜ੍ਹਦੀ ਕਲਾ ਦੇ ਵਿੱਚ ਹੈ। ਅਤੇ ਕਿਰਪਾ ਕਰਕੇ ਇਸ ਤਰੀਕੇ ਦੀਆਂ ਪੋਸਟਾਂ ਨਾ ਤੁਸੀਂ ਪਾਓ, ਕਿਉਂਕਿ ਜਿਹੜੇ ਸਾਥੀ ਉਹਦੇ ਕਲਾਕਾਰ ਨੇ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਜਾਂ ਹੋਰ ਵੀ ਜਾਂ ਰਣਜੀਤ ਬਾਵਾ, ਗਿੱਪੀ ਗਰੇਵਾਲ ਜਾਂ ਕਿੰਨੇ ਸਿੰਗਰ ਉੱਥੇ ਪਹੁੰਚੇ ਨੇ, ਸਾਰੇ ਅਰਦਾਸਾਂ ਕਰ ਰਹੇ ਨੇ। ਪਰ ਜਿਹੜੀ ਤਾਜ਼ਾ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਕਿਰਪਾ ਕਰਕੇ ਇਸ ਤਰੀਕੇ ਦੀਆਂ ਕੋਈ ਪੋਸਟਾਂ ਨਾ ਪਾਓ। ਰਾਜਵੀਰ ਦੀ ਜਿਹੜੀ ਸਿਹਤ ਆ ਉਹਦੇ ਵਿੱਚ ਸੁਧਾਰ ਹੋ ਰਿਹਾ। ਤਕਰੀਬਨ ਪੰਦਰਾਂ ਵੀਹ ਮਿੰਟ ਪਹਿਲਾਂ ਜਿਹੜੀ ਹੈਗੀ ਆ ਡਾਕਟਰਾਂ ਦੇ ਨਾਲ ਉੱਥੇ ਗੱਲਬਾਤ ਹੋਈ ਹੈ। ਮੇਰੀ ਵੀ ਕਿਸੇ ਉੱਥੇ ਸਿੰਗਰ ਦੇ ਨਾਲ ਗੱਲਬਾਤ ਹੋਈ ਕਿ ਰਾਜਵੀਰ ਦੀ ਜਿਹੜੀ ਸਿਹਤ ਆ ਉਹਦੇ ਵਿੱਚ ਕਲਾ ਵਰਤ ਰਹੀ ਹੈ, ਪਾਤਸ਼ਾਹ ਕੋਈ ਕਲਾ ਵਰਤਾ ਰਿਹਾ, ਗੁਰੂ ਦੀ ਕਿਰਪਾ ਹੋ ਰਹੀ ਹੈ। ਕਿਉਂਕਿ ਜੇ ਅ, ਐਵੇਂ ਨਹੀਂ ਕਿਹਾ ਕਿ ਜੇ ਹੋਵੇ ਅਰਦਾਸਾਂ ਲੋਕਾਂ ਦਾ, ਸੰਤਾਂ ਦੀ ਅਰਦਾਸਾਂ ਹੋ ਜਾਣ ਤਾਂ ਰੱਬ ਵੀ ਉਹਨਾਂ ਨੂੰ ਸੁਣ ਲੈਂਦਾ। ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਰਾਜਵੀਰ ਦੀ ਸਿਹਤ ਜਲਦੀ ਜਲਦੀ ਉਹ ਕਾਮਯਾਬ ਹੋਵੇ, ਆਪਣੇ ਬੱਚਿਆਂ ਦੇ ਵਿੱਚ ਆਵੇ। ਉਹਦੇ ਛੋਟੇ ਛੋਟੇ ਦੋ ਬੱਚੇ ਨੇ, ਉਹ ਤਕੜਾ ਹੋ ਕੇ ਆਪਦੇ ਪਰਿਵਾਰ ਦੇ ਵਿੱਚ ਆ ਕੇ, ਕਿਉਂਕਿ ਉਹਦੀ ਜਿਹੜੀ ਮਾਤਾ ਜੀ ਉਹ ਕਿਸ ਤਰੀਕੇ ਨਾਲ ਅਰਦਾਸ ਕਰ ਰਹੀ ਹੈ ਕਿ ਅ, ਮੈਂ ਵੀ ਚਾਹੁੰਦੀ ਹਾਂ ਕਿ ਮੇਰਾ ਪੁੱਤ ਦੇ ਲਈ ਤੁਸੀਂ ਅਰਦਾਸ ਕਰੋ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਰਾ ਪੂਰਾ ਪੰਜਾਬ ਨਹੀਂ, ਦੁਨੀਆ ਭਰ ਦੇ, ਦੇਸ਼ ਭਰ ਦੇ ਵਿੱਚ ਵਸ ਰਹੇ ਪੰਜਾਬੀ ਰਾਜਵੀਰ ਦੇ ਲਈ ਅਰਦਾਸ ਕਰੀਏ, ਕਿਉਂਕਿ ਰਾਜਵੀਰ ਇੱਕ ਉਹ ਨੌਜਵਾਨ ਹੈ ਜਿਹਦਾ ਜਿਹਦੀ ਝਲਕ ਤੁਸੀਂ ਵੇਖਦੇ ਪੰਜਾਬ ਯਾਦ ਆ ਜਾਂਦਾ। ਉਹਦੀ ਸੋਹਣੀ ਪੱਗ, ਸੋਹਣਾ ਸੁਨੱਖਾ ਛੇ ਫੁੱਟ ਦਾ ਗੱਭਰੂ ਰਾਜਵੀਰ ਅੱਜ ਸਿਸਟਮ ਦੇ ਦੇ ਨਾਲ, ਜਾਂ ਅਸੀਂ ਰੋਡ ਟੈਕਸ ਭਰਦੇ ਹਾਂ ਜਾਂ ਅਸੀਂ ਅ, ਇਸ ਦੇਸ਼ ਦੇ ਵਿੱਚ ਰਹਿੰਦੇ ਹਾਂ, ਉਸ ਦੇਸ਼ ਦੇ ਰਹਿਣ ਦਾ ਉਹਨੂੰ ਅੱਜ ਉਹ ਮੁੱਲ ਤਾਰਨਾ ਪੈ ਰਿਹਾ। ਬੇਸ਼ੱਕ ਅਸੀਂ ਟੈਕਸ ਵੀ ਦਿੰਦੇ ਹਾਂ, ਗਊ ਸੈਸ ਵੀ ਦਿੰਦੇ ਹਾਂ, ਸਭ ਦਿੰਦੇ ਹਾਂ, ਪਰ ਸਰਕਾਰਾਂ ਸਾਡੇ ਲਈ ਅ, ਸਿਥਰ ਨਹੀਂ ਹੈਗੀਆਂ। ਇਸ ਕਰਕੇ ਰਾਜਵੀਰ ਜਵੰਦਾ ਦੇ ਦੇ ਲਈ ਅਰਦਾਸ ਕਰੋ ਤੇ ਰਾਜਵੀਰ ਚੜ੍ਹਦੀ ਕਲਾ ਦੇ ਵਿੱਚ ਰਵੇ, ਤੇ ਐਵੇਂ ਜਿਹੜੀਆਂ ਬੇਫਾਲਤੂ ਪੋਸਟਾਂ ਨਾ ਪਾਓ। ਧੰਨਵਾਦ।